ਕਮਲ ਪੁੱਤ, ਉਹ ਕਮਲ ਲੈ ਲੈ ਲੈ, ਆਏ ਪਈ ਆ ਹੁਣ ਜਿਵੇਂ ਟਾਈਮ ਹੀ ਨਹੀਂ ਹੋਇਆ ਹੁੰਦਾ। ਜਦ ਮਾਂ ਹੁੰਦੀ ਹੁਣ ਨੂੰ ਟੱਕਰੀ ਫਿਰਦੀ। ਉਹ ਕਮਲ, ਉਹ ਚਾਹ ਪੀ ਲੈ ਪੁੱਤ।
ਨਾ ਬਾਪੂ, ਉੱਠਿਆ ਨਹੀਂ ਜਾਂਦਾ, ਦੇਖੀ ਬੁਖਾਰ ਹੋ ਰਿਹਾ ਮੈਨੂੰ।
ਹਾਂ, ਉੱਠਿਆ ਨਹੀਂ ਜਾਂਦਾ ਨਾ, ਹੁਣ 4-5 ਦਿਨ ਹੋ ਗਏ ਤੇਰੀ ਮੰਮੀ ਬਾਗੀ ਨਾਨਕੇ ਤੇਰੇ, ਤੇ ਤੈਥੋਂ ਉੱਠਿਆ ਨਹੀਂ ਜਾਂਦਾ। ਕਿਉਂ? ਬਾਪੂ ਦੀ ਚਾਹ ਬਣਾਈ ਹੋਈ ਤੈਨੂੰ ਫਿੱਟ ਹੀ ਨਹੀਂ ਲੱਗਦੀ। ਜਿਹੜੀ ਤੇਰੀ ਮਾਂ ਬਣਾਉਂਦੀ ਹੁੰਦੀ ਹੈ ਉਹ ਬਾਹਲੀ ਮਿੱਠੀ ਹੁੰਦੀ ਹੈ। ਹੁਣ ਨੂੰ ਤਾਂ ਸਾਰੇ ਝਾੜੂ ਲਾਉਣ ਦੀ ਚਾਹ ਪੀ ਕੇ ਤੇ ਉਤਰੀ ਫਿਰਦੀ ਆ। ਹੁਣ 4 ਦਿਨ ਹੀ ਹੋਏ ਨੇ ਤੇਰੀ ਮਾਂ ਗਈ ਨੂੰ, ਉਦੋਂ ਦੀ ਮੰਜੇ ਤੋਂ ਨਹੀਂ ਉੱਠੀ ਪੁੱਤ, ਉਹੀ ਤਾਂ ਆਪ ਚੜਾਈ ਬੈਠੀ ਆ। ਐਂ ਕਰ, ਤੂੰ ਚਾਹ ਪੀ ਲੈ ਤੇ ਚਾਹ ਪੀ ਕੇ ਨਾ ਗੋਲੀਆਂ ਲੈ ਲਈ, ਰਸੋਈ 'ਚ ਪਈਆਂ ਨੇ।
ਮੈਂ ਨਹੀਂ ਪੀਂਦੀ ਬਾਪੂ, ਤੂੰ ਬੇਬੇ ਨੂੰ ਲਿਆ ਜਾ ਕੇ।
ਮੈਂ ਬੇਬੇ ਨੂੰ ਲੈ ਆਉਂ ਜਾ ਕੇ, ਸੋ ਸਾਰਾ ਕੁਝ ਕਰੂ, ਪਰ ਮੱਝਾਂ ਨੂੰ ਕੱਖ ਕੁੱਖ ਤਾਂ ਪਾ ਦਿਆਂ ਹਜੇ, ਉਹਨਾਂ ਦੀਆਂ ਧਾਰਾਂ ਵੀ ਕੱਢਣੀਆਂ, ਧਾਰਾਂ ਕੱਢ ਕੇ ਉਹਦੇ ਬਾਵਜੂਦ ਤੇਰੇ ਨਾਨਕੀ ਤੇ ਬੇਬੇ ਨੂੰ ਤੇਰੇ ਨੂੰ ਲੈ ਆਉਂ।
ਕੋਈ ਨਾ,
ਐ ਕਰਦਾ, ਹਾਂ ਐ ਕਰ, ਤੇਰੀ ਭਾਬੀ ਨੂੰ ਕਹਿ ਦੇਣਾ ਮੈਂ।
ਉਹ ਕੰਮ ਭਾਬੀ ਕਰ ਦੂ। ਹਾਂ, ਤੂੰ ਉੱਥੇ ਵਗ ਜਾ।
ਆਹੋ, ਤੇਰੀ ਵੱਡੀ ਭਰਜਾਈ ਨੂੰ ਕਹਿ ਦੇਣਾ, ਚਲੋ ਉਹਨੂੰ ਵੀ ਮੈਂ ਪੁੱਛ ਲਊ, ਉਹਦਾ ਆਪਦਾ ਘਰ ਦਾ ਕੰਮ ਕਿਹੜਾ ਥੋੜਾ ਹੁੰਦਾ ਹੈ।
ਹਾਂ।
ਤੂੰ ਐ ਕਰ, ਆ ਚਾਹ ਪੀ ਲਈ ਫਿਰ, ਹਜੇ ਤੱਤੀ ਵੀ ਵਾਲੀ ਐ।
ਪੀਊਂਗੀ।
ਆਹੋ, ਆ ਪਈ ਐ, ਠੀਕ ਐ।
ਉੱਠਿਆ ਨਹੀਂ ਜਾਂਦਾ ਇਹ ਤਾਂ।
ਉੱਠਿਆ ਕਿਉਂ ਨਹੀਂ ਜਾਂਦਾ? ਚਾਹ ਪੀ ਲਈ ਤੇ ਨਾਲੇ ਗੋਲੀਆਂ ਲੈ ਲਈ, ਮੈਂ ਮੱਝਾਂ ਨੂੰ ਪੱਠੇ ਪਾ ਦਿਆਂ।
ਚੰਗਾ।
ਆਹੋ, ਨਾਲੇ ਤੇਰੀ ਭਰਜਾਈ ਨੂੰ ਕਹਿ ਦੂੰ ਵੱਡੀ ਨੂੰ।
ਹਾਂ।
ਠੀਕ ਹੈ।
ਸਾਰਾ ਹਿਸਾਬ ਕਿਤਾਬ ਹੋ ਗਿਆ ਫਿਰ।
ਵਾਹ ਸੋਨੀ, ਲੈ ਦੱਸ, ਮੈਂ ਤਾਂ ਤੇਰੇ ਕੋਲ ਹੀ ਚੱਲਿਆ ਸੀਗਾ।
ਤੁਸੀਂ ਕਿਵੇਂ ਬਾਪੂ ਜੀ?
ਤੈਨੂੰ ਪਤਾ ਹੀ ਲੱਗ ਗਿਆ ਹੂੰ, ਤੇਰੀ ਮਾਂ ਗਈ ਨੂੰ ਕਈ ਦਿਨ ਹੋ ਗਏ, 4-5 ਦਿਨ ਹੋ ਗਏ ਅੱਜ। ਤੇ ਉਹ ਪੇਕੇ ਗਈ ਹੋਈ ਹੈ, ਯਾਨੀ ਕਿ ਤੇਰੇ ਨਾਨਕੇ ਆ, ਅਮਨ ਦੇ ਨਾਨਕੇ।
ਕਿੱਥੇ ਵਗ ਗਈ ਉਹ? ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਤੇ ਗੱਲ ਇਹ ਸੀਗੀ, ਅਮਨ ਨੂੰ ਨਾ ਬੁਖਾਰ ਹੀ ਚੜ ਗਿਆ ਜਦੋਂ ਦੀ ਤੇਰੀ ਮਾਂ ਗਈ ਆ ਘਰੋਂ।
ਅਮਨ ਨੂੰ ਚੜ ਗਿਆ ਕਿ ਕਮਲ ਨੂੰ ਚੜ ਗਿਆ?
ਉਹ ਕਮਲ ਨੂੰ, ਕਮਲ ਨੂੰ, ਸੱਚ ਕਮਲ ਨੂੰ। ਮੇਰੇ ਤਾਂ ਅਮਨ ਚੜਿਆ ਰਹਿੰਦਾ ਦਿਮਾਗ ਤੇ, ਤੇ ਦਿਮਾਗ ਖਰਾਬ ਕਰਤਾ।
ਅੱਛਾ ਅੱਛਾ,
ਤੂੰ ਐਂ ਕਰੀ, ਨਾਲ ਤਾਂ ਘਰੇ ਜਾ ਵੜੀ ਮਾੜਾ ਜਿਹਾ ਕਮਲ ਦੇ ਕੋਲੇ, ਤੇ ਨਾਲ ਨਾ ਗੋਲੀਆਂ ਪਈਆਂ ਰਸੋਈ 'ਚ, ਉਹ ਫੜਾ ਦੀ, ਝਾੜੂ ਝੂੜੂ ਲਾ ਦੀ ਦੇਖ ਕੇ ਤੂੰ।
ਕੋਈ ਨਾ ਬਾਪੂ, ਵਗ ਜਾਨੀ ਆ ਮੈਂ।
ਫੇਰ ਜਾਈਂਗਾ। ਹਾਂ ਚੰਗਾ, ਠੀਕ ਹੈ।
ਠੀਕ ਹੈ ਠੀਕ ਹੈ, ਕੋਈ ਨਾ ਬਾਪੂ। ਲੈ ਬੇਬੇ ਵੀ ਕਹੀ ਜੀ ਆ, ਜਾ ਕੇ ਬਹਿ ਜਾਂਦੀ ਹੈਗੀ, ਮੁੜ ਕੇ ਨਾ ਹੀ ਨਹੀਂ ਲੈਂਦੀ ਹੈਗੀ ਆਉਣ ਦਾ। ਉਹਨੂੰ ਐ ਨਹੀਂ ਦਿਸਦਾ ਹੈਗਾ ਵੀ ਬਿਮਾਰ ਹੋ ਰਹੀ ਆ ਉਹ। ਹੁਣ ਮੇਰੇ ਸਿਰ ਤੇ ਛੱਡਤਾ ਕੰਮ ਸਾਰਾ। ਲੈ ਪਈ ਹੈ ਕਮਲ। ਕਮਲ, ਕਮਲ, ਦੇਖਿਆ ਕਿੰਨਾ ਕੁ ਬੁਖਾਰ ਹੋ ਰਿਹਾ?
ਹਾਂ ਭਾਬੀ।
ਹਾਏ, ਬਹੁਤ ਬੁਖਾਰ ਹੋਇਆ ਪਿਆ ਤੈਨੂੰ ਤਾਂ। ਤੇ ਦਵਾਈ ਦਵਾਈ ਲੈਤੀ ਨੀ ਗੀ?
ਨਾ ਭਾਬੀ, ਮੰਮੀ ਤਾਂ ਗਈ ਹੋਈ ਹੈ ਪਿੰਡ ਨੂੰ। ਬਾਪੂ ਵਿਚਾਰਾ 4 ਦਿਨ ਹੋ ਗਏ, ਬਾਪੂ ਹੀ ਰੱਖਦਾ ਧਿਆਨ।
ਬਾਪੂ ਨੇ ਕਿਹਾ ਹੈਗਾ ਮੈਨੂੰ, ਮੈਂ ਤਾਂ ਉੱਧਰ ਹੋਰ ਕੰਮ ਜਾਂਦੀ ਸੀਗੀ। ਬਾਪੂ ਕਹਿੰਦਾ ਕਮਲ ਵਾਲੀ ਬਿਮਾਰ ਹੋ ਰਹੀ ਹੈ, ਕਹਿੰਦਾ ਘਰੇ ਵਗ ਜਾ।
ਉੱਠਿਆ ਨਹੀਂ ਜਾਂਦਾ ਭਾਬੀ।
ਚੱਲ ਕੋਈ ਨਾ, ਦਵਾਈ ਦਵਾਈ ਲੈ ਲਈ ਹੁਣ ਤੂੰ ਕਿ ਲੈਤੀ ਨਹੀਂ ਹਜੇ?
ਨਾ, ਲੈ ਲਈ ਦਵਾਈ ਤਾਂ।
ਫਿਰ ਖਾਣਾ ਖੁਣਾ ਹੈਗਾ ਕੁਛ? ਕੀ ਬਣਾ ਕੇ ਦੇਵਾਂ?
ਆ ਪਈ ਆ ਚਾਹ, ਮੈਂ ਪੀਤੀ ਨਹੀਂ ਹੈਗੀ।
ਲੈ ਫਿਰ ਚਾਹ ਤਾਂ ਪੀ ਲੈਂਦੀ ਤੂੰ।
ਜੀ ਨਹੀਂ ਕਰਦਾ ਕੁਛ ਖਾਣ ਨੂੰ।
ਫਿਰ ਖਿਚੜੀ ਬਣਾ ਕੇ ਦੇ ਦਿੰਦੀ ਆ ਮੈਂ ਤੈਨੂੰ, ਹਨਾ?
ਖਾ ਲਈ ਥੋੜੀ ਜੀ, ਅੰਦਰ ਧਾਰ ਜਾ ਹੋ ਜਾਊਗਾ, ਫਿਰ ਗੋਲੀਆਂ ਵੀ ਕਾਹਦੇ ਸਿਰ ਤੇ ਪਚਾਏਂਗੀ?
ਚੰਗਾ।
ਹੋਰ ਲੈ ਬੇਬੇ ਤਾਂ ਮੈਨੂੰ ਉਹਦੇ ਆਈ ਜਾਂਦੇ, ਲੈ ਇੰਨੇ ਦਿਨ ਹੋ ਗਏ ਉਹ ਆ ਨਹੀਂ ਸਕਦੀ।
ਔਰ ਇੱਕ ਤਾਂ ਉਹਦੇ ਕਰਕੇ ਹੋ ਜਾਂਦਾ ਮੈਨੂੰ, ਫਿਰ ਮੇਰਾ ਜੀ ਨਹੀਂ ਲੱਗਦਾ।
ਜੀ ਨਹੀਂ ਲੱਗਦਾ, ਫਿਰ ਉਹਨੂੰ ਦਿਸਦਾ ਨਹੀਂ ਹੈਗਾ ਵੀ ਕੁੜੀ ਇਕੱਲੀ ਹੈਗੀ। ਹੁਣ ਮੈਂ ਕਿੰਨਾ ਕੁ ਮੈਂ ਉੱਧਰ ਕਰੂੰਗੀ ਕਿ ਇੱਧਰ ਕਰੂੰਗੀ? ਮੇਰਾ ਤਾਂ ਉੱਧਰੋਂ ਹੀ ਨਹੀਂ ਕੰਮ ਨਿਬੜਦਾ ਹੈਗਾ। ਚੱਲ ਕੋਈ ਨਾ, ਬਣਾ ਕੇ ਦਿੰਨੀ ਆ ਮੈਂ ਤੈਨੂੰ ਖਿਚੜੀ।
ਚੰਗਾ ਭਾਬੀ।
ਲੈ ਚੌਲ ਜੇ ਖਾ ਕੇ ਨਾ ਚਿੱਤ ਜਿਹਾ ਠੀਕ ਹੋ ਜਾਊਗਾ ਉਹਦਾ। ਚੱਲ ਥੋੜੇ ਜਿਹੇ ਪਾ ਦਿੰਨੀ ਆ, ਬਾਹਲੇ ਕੀ ਕਰਨੇ ਨੇ, ਫਿਰ ਖਾਣੇ ਨਹੀਂ ਹੈਗੇ, ਐਵੇਂ ਖਰਾਬ ਹੋਈ ਜਾਣਗੇ। ਕਮਲ, ਕਮਲ, ਲੈ ਆ ਚੌਲ ਖਾ ਲਾ।
ਹਾਂ ਭਾਬੀ।
ਦਾਲ ਤਾਂ ਹੈ ਨਹੀਂ ਸੀਗੀ ਹਰੀ ਮੂੰਗੀ ਦੀ, ਨਹੀਂ ਤਾਂ ਖਿਚੜੀ ਬਣਾ ਦਿੰਦੀ, ਫਿਰ ਮੈਂ ਨਮਕੀਨ ਦੇ ਚੌਲ ਬਣਾਤੇ।
ਹਾਂ। ਕੋਈ ਨਾ ਭਾਬੀ, ਧਰ ਦੇ।
ਲੈ ਖਾ ਲਾ। ਖਾਂਦੀ ਨੀ, ਲੈ ਮੈਂ ਖਵਾ ਦਿੰਨੀ ਆ।
ਨਾ।
ਲੈ ਬੈਠੀ ਹੋ ਜਾ।
ਉੱਠਿਆ ਵੀ ਨਹੀਂ ਆਉਂਦਾ ਭਾਬੀ।
ਕੋਈ ਨਾ ਕੋਈ ਨਾ, ਬੁੱਝ ਕੇ ਜੇ ਬੈਠ ਜਾਏ। ਆਇਆ ਤੇਰਾ ਮੂੰਹ ਜਿਹਾ ਨਾ ਕਰਾਰਾ ਜਿਹਾ ਹੋ ਜਾਊਗਾ ਇਹਦੇ ਨਾਲ, ਕੌੜਾ ਜਿਹਾ ਹੋ ਜਾਂਦਾ ਨਾ ਬੁਖਾਰ ਦੇ ਨਾਲ।
ਨਾ ਕੋਈ ਨਾ, ਖਾ ਲੂ ਲੈ।
ਲੈ ਕੋਈ ਨਾ, ਮੈਂ ਖਵਾ ਦਿੰਨੀ ਆ, ਖਾ ਲਾ। ਐ ਤੂੰ ਮੇਰੀ ਨਣਦ ਪਿਆਰੀ ਆ, ਐ ਤਾਂ ਮੈਂ ਤੈਨੂੰ ਬਥੇਰਾ ਪਿਆਰ ਕਰਦੀ ਹੈਗੀ। ਬੇਬੇ ਨਾਲ ਤਾਂ ਮੈਂ ਲੜਦੀ ਰਹਿੰਦੀ ਆ, ਫਿਰ ਕੀ ਹੋ ਗਿਆ? ਤੇਰੇ ਨਾਲ ਤਾਂ ਨਹੀਂ ਮੇਰਾ ਗੁੱਸਾ ਕੋਈ।
ਬਸ।
ਬਸ ਹੋਰ ਤਾਂ ਖਾ ਲੈਂਦੀ। ਚੱਲ ਕੋਈ ਨਾ, ਜੇ ਤੈਨੂੰ ਫੇਰ ਜੀ ਜਾ ਕਰੇ ਨਾ ਖਾਣ ਨੂੰ ਤੇ ਖਾ ਲਈ, ਕਿ ਰੱਖਾਂ ਮੈਂ ਰਸੋਈ 'ਚ?
ਨਾ, ਅੱਛਾ ਧਰ ਦੇ, ਕੋਈ ਨਾ, ਜਦੋਂ ਮੇਰਾ ਜੀ ਕਰੇ ਨਾ ਉਦੋਂ ਖਾ ਲਊ ਮੈਂ ਤਾਂ।
ਹਾਂ ਚੱਲ ਕੋਈ ਨਾ, ਦੋ ਕੁ ਚਮਚੇ ਹੋਰ ਲਾ ਲਈ ਚੰਗਾ, ਫਿਰ ਐ ਗੋਲੀਆਂ ਗੋਲੀਆਂ ਵਧੀਆ ਪਚ ਜਾਂਦੀਆਂ ਨੇ।
ਹੂੰ। ਬੈਠਿਆ ਨਹੀਂ ਜਾਂਦਾ ਨਾ, ਚੱਕਰ ਆਉਂਦੇ ਨੇ ਫਿਰ ਮੈਨੂੰ।
ਚੱਲ ਕੋਈ ਨਾ ਚੰਗਾ, ਤੂੰ ਪੈ ਜਾ ਫਿਰ, ਚੱਕਰ ਤਾਂ ਫਿਰ ਹੁਣ ਦਵਾਈਆਂ ਲਈ ਜਾਂਦੀ ਹੈਗੀ, ਖਾਂਦੀ ਤਾਂ ਹੈ ਨਹੀਂ ਕੁਛ, ਤਾਂ ਆਉਂਦੇ ਨੇ ਸੈੱਲ ਸੁੱਲ ਜੇ ਘਟ ਰਹੇ ਹੋਣਗੇ।
ਹਾਂ।
ਚੱਲ ਮੈਂ ਕੰਮ ਨਿਬੇੜ ਲਾਂ ਚੰਗਾ।
ਚੰਗਾ।
ਠੀਕ ਹੈ।
ਲੈ ਮਾਸਟਰਾਂ ਨੇ ਕਿਹਾ ਸੀ ਵੀ ਕੋਮਲ ਦਾ ਪਿੰਡ ਤੇਰੇ ਪਿੰਡੋਂ 2 ਕਿਲੋਮੀਟਰ ਦੂਰ ਆ, ਆਉਂਦਾ ਹੋਇਆ ਪਤਾ ਲੈ ਕੇ ਆਈ, ਕਾਲਜ ਕਿਉਂ ਨਹੀਂ ਆ ਰਹੀ ਉਹ। ਨਾਲੇ ਅੱਜ ਤਾਂ ਆਪਾਂ ਨੂੰ ਆਖ ਵੀ ਦਿੱਤਾ ਵੀ ਚਾਹੇ 10 ਮਿੰਟ ਵੱਧ ਲੱਗ ਜਾਣ, ਲੇਟ ਹੋ ਜੀ, ਪਰ ਪਤਾ ਕਰਕੇ ਆਈ। ਦੇਖਦਾ ਚੜ੍ਹਦਾ ਬੱਸ ਬੁੱਸ। ਲੈ ਮਾਸਟਰ ਨੂੰ ਪਤਾ ਹੈ ਸਾਰਾ ਵੀ ਇਹ ਕੋਮਲ ਦਾ ਘਰ ਜਾਣਦਾ ਗਾ, ਤਾਂ ਹੀ ਡਿਊਟੀ ਲਾਈ ਹੈ ਮੇਰੀ।
ਕੌਣ ਹੈ?
ਤੂੰ
ਤੂੰ ਇੱਥੇ ਕਿਵੇਂ?
ਤੂੰ ਇੱਥੇ ਕਿਵੇਂ?
ਮੈਂ ਤੈਨੂੰ ਪੁੱਛ ਰਹੀ ਹਾਂ, ਤੂੰ ਕਿਵੇਂ ਆਇਆ? ਸਾਡਾ ਘਰ ਹੈ ਇਹ।
ਉਹ ਮੈਂ ਤਾਂ ਨਾ ਜੀ ਕੋਮਲ ਦਾ ਪਤਾ ਲੈਣ ਆਇਆ ਸੀਗਾ, ਮਾਸਟਰਾਂ ਨੇ ਭੇਜਿਆ ਮੈਨੂੰ, ਕਹਿੰਦੇ ਕਾਲਜ ਨਹੀਂ ਆਉਂਦੀ ਹੈਗੀ ਕਿੰਨੇ ਦਿਨ ਹੋ ਗਏ, ਤੂੰ ਥੋੜਾ ਜਿਹਾ ਉਹਦੇ ਕਲੋਜ਼ ਆ, ਤੂੰ ਜਾ ਕੇ ਆ।
ਕੋਮਲ ਦਾ ਪਤਾ? ਚੱਲ ਕੋਈ ਨਾ, ਚੱਲ ਮੈਂ ਤੈਨੂੰ ਅੰਦਰ ਜਾ ਕੇ ਪੁੱਛਦੀ ਹਾਂ। ਹੈਂ, ਇੱਥੇ ਵੀ ਆ ਗਿਆ ਲੈ, ਪਤਾ ਨਹੀਂ ਕਿਵੇਂ ਆ ਗਿਆ ਲੈ।
ਕੋਮਲ, ਕੀ ਹੋ ਗਿਆ ਤੈਨੂੰ?
ਬੁਖਾਰ ਹੋ ਰਿਹਾ ਵਾ।
ਤੂੰ ਕਾਲਜ ਵੀ ਨਹੀਂ ਆਉਂਦੀ ਨਾਲੇ।
ਕਾਲਜ ਹੁਣ ਦਿਖੀ ਜਾਂਦੀ ਆ ਨਾ ਵੀ ਬਿਮਾਰ ਹੋ ਰਹੀ ਹੈ।
ਭਾਬੀ, ਤੁਸੀਂ ਚਾਹ ਲਿਆਓ।
ਕੋਈ ਨਾ, ਲੈ ਆਉਣੀ ਆ। ਇਹ ਤਾਂ ਕਰਕੇ ਨਹੀਂ ਕਾਲਜ ਆਉਂਦੀ ਸੀ, ਬਿਮਾਰ ਬਹੁਤ ਜ਼ਿਆਦਾ ਹੋਈ ਪਈ ਆ।
ਤੂੰ ਸਾਡੇ ਘਰੇ ਕਿਉਂ ਜਾਂਦਾ?
ਉਹ ਇਹ ਕੌਣ ਆ ਪਹਿਲਾਂ ਮੈਨੂੰ ਦੱਸ।
ਇਹ ਤਾਂ ਮੇਰੀ ਭਾਬੀ ਹੈ।
ਇਹ ਤੇਰੀ ਭਾਬੀ ਆ?
ਹਾਂ, ਉਹ ਮੇਰੇ ਭਾਈ ਨੇ ਲਵ ਮੈਰਿਜ ਕਰਾਈ ਸੀ ਇਹਦੇ ਨਾਲ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਕਾਲਜ ਆ ਜਾ ਕਰ।
ਅੱਛਾ।
ਮਾਸਟਰ ਤੈਨੂੰ ਰੋਜ਼ ਗਾਲਾਂ ਕੱਢਦੇ ਨੇਗੇ।
ਇਹਨਾਂ ਨੂੰ ਤਾਂ ਨਹੀਂ ਪਤਾ ਲੱਗਿਆ ਵੀ ਤੂੰ ਮੇਰੇ ਨਾਲ ਗੱਲ ਕਰਦਾ?
ਯਾਰ ਨਹੀਂ ਪਤਾ, ਇਹਨੂੰ ਕਿੱਥੋਂ ਪਤਾ ਹੈਗਾ?
ਹੋਰ ਫਿਰ ਕਿਤੇ ਹੋਰ ਛਿੱਤਰ ਪਵਾ ਦੇ। ਅੱਜ ਤਾਂ ਬਾਪੂ ਵੀ ਗਿਆ ਹੋਇਆ, ਬੇਬੇ ਵੀ ਨਹੀਂ ਹੈਗੀ।
ਬੇਬੇ ਕਿੱਥੇ ਗਈ ਤੇਰੀ?
ਨਾਨਕੇ ਗਈ ਹੋਈ ਹੈ।
ਮੈਂ ਦੇਖੀ ਸੀਗੀ ਉਹ।
ਅੱਛਾ, ਇਹਨੂੰ ਨਾ ਦੱਸ ਦੀ ਭਾਬੀ ਨੂੰ।
ਨਹੀਂ ਦੱਸਦਾ ਹੈਗਾ।
ਤੂੰ ਐਂ ਕਿਵੇਂ ਦੇਖਦਾ ਸੀ ਇਹਦੇ ਕੰਨੀ?
ਉਹ ਮੈਂ ਤਾਂ ਵੈਸੇ ਦੇਖਦਾ ਸੀਗਾ।
ਵੈਸੇ ਕਿਉਂ ਦੇਖੀ ਜਾਂਦੇ ਸੀ? ਜੇ ਬਾਪੂ ਖੜਿਆ ਹੁੰਦਾ ਫੇਰ?
ਫੇਰ ਕੀ, ਫੇਰ ਮੈਂ ਆਪਦਾ ਮੂੰਹ ਪਰਾਂ ਕਰ ਲੈਂਦਾ।
ਆਹੋ, ਆਪਣਾ ਪਤਾ ਲੱਗ ਜਾਂਦਾ, ਛਿੱਤਰ ਖਾ ਲੈਂਦਾ ਇੱਥੇ।
ਨਾਲੇ ਹੁਣ ਤੂੰ ਮੈਨੂੰ ਐਂ ਦੱਸ, ਕਾਲਜ ਕਦੋਂ ਆਉਣਾ ਤੂੰ?
ਕਾਲਜ ਬਸ ਜਦੋਂ ਠੀਕ ਹੋ ਗਈ ਬਸ ਫਿਰ ਕਾਲਜ ਆ ਜਾਊਂਗੀ।
ਕੋਈ ਨਾ, ਆ ਜੂਗੀ ਭਾਈ ਕਾਲਜ। ਆ ਲੈ ਪਾਣੀ ਪੀ ਲੈ। ਨਾਲੇ ਮੇਰੀ ਬੇਬੇ ਆਉਣ ਵਾਲੀ ਹੈਗੀ ਤੇ ਤੂੰ ਵਗ ਜਾ ਜਲਦੀ, ਐਵੇਂ ਉਹ ਸ਼ੱਕ ਕਰ ਲੂਗੀ ਕੋਈ।
ਚੰਗਾ ਕੋਮਲ,
ਚੰਗਾ।
ਮੈਂ ਚੱਲਦਾ, ਤੂੰ ਆ ਜੀ, ਠੀਕ ਆ ਕਾਲਜ?
ਹਾਂ ਹਾਂ, ਸਰਾਂ ਨੂੰ ਕਹਿ ਦੀ ਚੰਗਾ ਵੀ ਬਿਮਾਰ ਹੋ ਰਹੀ ਹੈ।
ਚੰਗਾ।
ਨਾਲੇ ਉਹਦਾ ਸੁਭਾਅ ਨਹੀਂ ਹੈਗਾ ਗਾ। ਇਹ ਕੌਣ ਸੀਗਾ?
ਇਹ ਤਾਂ ਭਾਬੀ ਮੇਰੇ ਉੱਥੇ ਕਾਲਜ 'ਚ ਪੜ੍ਹਦਾ, ਮਾਸਟਰਾਂ ਨੇ ਭੇਜਤਾ ਹੋਊਗਾ ਵੀ ਪਤਾ ਕਰ ਲੈ ਵੀ ਜਵਾਕ ਆਉਂਦੇ ਨਹੀਂ ਹੈਗੇ, ਫਿਰ ਭੇਜ ਦਿੰਦੇ ਨੇ ਜਵਾਕਾਂ ਨੂੰ।
ਪੱਕੀ ਗੱਲ ਹੈ ਇਹ?
ਹਾਂ।
ਕੋਈ ਹੋਰ ਗੱਲ ਤਾਂ ਨਹੀਂ ਹੈਗੀ?
ਨਹੀਂ ਭਾਬੀ।
ਦੇਖ ਲੈ, ਮੈਂ ਤੇਰੀ ਭਾਬੀ ਆ, ਦੱਸ ਦੇ ਮੈਨੂੰ ਜੇ ਕੋਈ ਗੱਲ ਹੈਗੀ ਆ ਇਹ ਜੀ।
ਅਰੇ ਨਹੀਂ, ਕੋਈ ਗੱਲ ਨਹੀਂ।
ਤੇ ਐ ਗੱਲਾਂ ਜੀਆਂ ਤਾਂ ਹੀ ਕਰਦਾ ਸੀ ਬੈਠ ਕੇ।
ਕਿਵੇਂ?
ਚੱਲ ਕੋਈ ਨਾ, ਚੱਲ ਕੋਈ ਨਾ, ਮੈਂ ਤੇਰੇ ਵਾਸਤੇ ਚਾਹ ਬਣਾਉਣੀ ਹੈਗੀ।
ਭਾਬੀ, ਮੈਨੂੰ ਐ ਦੱਸੀ, ਉਹ ਤੇਰੇ ਕੰਨੀ ਕਾਹਤੋਂ ਦੇਖਦਾ ਸੀ?
ਹਾਂ, ਮੈਨੂੰ ਕੀ ਪਤਾ ਕਿਉਂ ਦੇਖਦਾ ਸੀ, ਮੈਨੂੰ ਤਾਂ ਆਪ ਨਹੀਂ ਪਤਾ ਹੈਗਾ ਗਾ। ਚੱਲ ਕੋਈ ਨਾ।
ਉਹ ਤਾਂ ਇਹਦੇ ਕੰਨੀ ਵੀ ਹੋਰ ਉਂਝ ਦੇਖਦਾ ਸੀ। ਪਤਾ ਕਰੂੰਗੀ।
ਮੈਨੂੰ ਸਮਝ ਨਹੀਂ ਆ ਰਹੀ ਵੀ ਅਮਨ ਕਿਉਂ ਆਇਆ ਉਰੇ। ਹਾਏ, ਹੁਣ ਤੈਨੂੰ ਪਤਾ ਲੱਗ ਗਿਆ ਵੀ ਮੈਂ ਉਰੇ ਵਿਆਹੀ ਹੋਈ ਆ, ਪੱਕਾ ਆਇਆ ਕਰੂਗਾ ਇਹ। ਚਲ ਵਧੀਆ ਹੋ ਗਿਆ, ਹੁਣ ਤਾਂ ਬੇਬੇ ਬਾਪੂ ਤੋਂ ਪਹਿਲਾਂ ਹੀ ਵਗ ਗਿਆ। ਜੇ ਕਿਤੇ ਉਹਨਾਂ ਦੇ ਹੁੰਦੇ ਆ ਜਾਂਦਾ, ਮੈਨੂੰ ਐ ਲੱਗਦਾ ਕਿਤੇ ਊਂ ਨਾ ਪੰਗਾ ਪੈ ਜਾਂਦਾ, ਕਿਉਂਕਿ ਬੇਬੇ ਦਾ ਸੁਭਾਅ ਵੀ ਹੈ ਨਹੀਂਗਾ। ਕਿੱਥੋਂ ਇੰਨੇ ਸਾਲਾਂ ਦਾ ਦੁਬਾਰਾ ਮੇਰੇ ਸਾਹਮਣੇ ਆ ਗਿਆ। ਕਿਉਂ ਅਮਨ, ਤੂੰ ਕਿਉਂ ਆਇਆ ਇੱਥੇ? ਮੈਨੂੰ ਦਾਲ 'ਚ ਕੁਛ ਕਾਲਾ ਲੱਗ ਰਿਹਾ। ਚਲ ਕੋਈ ਨਾ, ਪਤਾ ਕਰੂੰਗੀ ਇਸ ਗੱਲ ਦਾ ਵੀ।
ਲੈ ਕੋਮਲ, ਪਸ਼ੂਆਂ ਨੂੰ ਮੈਂ ਪੱਠੇ ਪਾਇਆ ਆ ਤੇ ਹੁਣ ਚਾਹ ਪਾਣੀ ਰੱਜ ਕੇ ਰੋਟੀ ਰੋਟੀ ਖਾ ਕੇ ਆਰਾਮ ਕਰਾਂਗੇ 10 ਮਿੰਟ।
ਬਾਪੂ, ਜੇ ਕੰਮ ਕਰਤੇ ਸਾਰੇ, ਬੇਬੇ ਨੂੰ ਲਿਆ, ਅੱਧਾ ਤਾਪ ਤਾਂ ਉਹਦੀ ਉਤਰ ਜੂਗਾ।
ਹਾਂ। ਹਾਂ, ਤੇਰਾ ਤਾਂ ਅੱਧਾ ਤਾਪ ਉਹਦੀ ਉਤਰ ਜੂ, ਕਿਉਂ ਤੈਨੂੰ ਮਾਂ ਦੀ ਹੇਜਲੀ ਹੈ ਨਾ ਤੂੰ। ਚੱਲ ਕੋਈ ਨਹੀਂ, ਲੈ ਆਵਾਂਗੇ। ਮੈਂ ਤਾਂ ਐਂ ਕਹਿੰਦਾ, ਫਿਰ ਤੇਰੀ ਮਾਂ ਨਾ ਗੁੱਸਾ ਕਰੂਗੀ, ਆਖੂ ਮੈਨੂੰ 5-7 ਦਿਨ ਵੀ ਨਹੀਂ ਰਹਿਣ ਦਿੱਤਾ, ਆਖੇ ਮਿਆਕ ਕੇ ਨਾ ਹੁਣ ਐਡੀ ਛੇਤੀ, ਤੇ ਤੂੰ ਤਾਂ ਸੱਚੂ ਹੀ ਮਿਆਕ ਗਈ, ਛੇਤੀ ਤਾਂ ਆਪ ਵੀ ਚੜਾ ਕੇ ਬਹਿ ਗਈ।
ਕੁਛ ਨਹੀਂ ਕਹਿੰਦੀ ਭਾਬੀ।
ਹਾਂ ਕੋਮਲ।
ਮੇਰਾ ਸਿਰ ਬਾਹ ਦੇ, ਨਾਲੇ ਤੇਲ ਲਾ ਦੇ।
ਬਾਹਰ ਨਹੀਂ ਆ।
ਆ ਬਾਦੇ ਭਾਈ, ਇਹਦਾ ਬਾਲ ਬਾਦੇ ਤਾਂ ਔਖੀ ਹੋਈ ਜਾਂਦੀ ਹੈ, ਕਿਉਂ ਤਾਪ ਬਾਹਲਾ ਚੜਿਆ, ਮਾਂ ਦਾ ਹੀਲਰ ਮਾਰੀ ਜਾਂਦਾ ਸੌਰੀ ਨੂੰ।
ਬਾਹਰ ਨਹੀਂ ਆ। ਸਿਰ ਬਾਹਣ ਨੂੰ ਦੱਸ ਕੀ ਹੋਇਆ ਸੀ, ਜਾਣਾਗਾ ਕਿਤੇ?
ਆਹੋ।
ਬਿਮਾਰ ਤਾਂ ਤੂੰ ਪਈ ਹੈਗੀ।
ਲੈ ਦੱਸ, ਪਰ ਔਖਾ ਤਾਂ ਮੈਂ ਹੋਈ ਜਾਂਦਾ ਉੱਥੇ ਪਸ਼ੂਆਂ ਨੂੰ ਕੱਲਾ ਕੱਖ ਪਾਉਣਾ ਤੇਰੀ ਮਾਂ ਤੋਂ ਬਿਨਾਂ, ਕਿੰਨਾ ਦੁਖੀ ਹੈ ਮੈਨੂੰ ਪੁੱਛ ਕੇ ਦੇਖ। ਹਾਂ ਦੇਖ ਲੈ, ਹਜੇ ਹੁਣ ਆਂਡੇ ਕੱਢਦੇ, ਤੈਨੂੰ ਤਾਂ ਤਾਪ ਚੜਾ ਲਿਆ, ਕਿਉਂ ਤੈਨੂੰ ਜ਼ਿਆਦਾ ਦੁੱਖ ਆ ਤੇਰੀ ਮਾਂ ਦਾ, ਹਜੇ 4 ਦਿਨ ਹੀ ਹੋਏ ਨੇ ਉਹਨੂੰ ਗਈ ਨੂੰ।
ਲੈ
ਤੇਰਾ ਵੀ ਨਹੀਂ ਜੀ ਲੱਗਦਾ ਫਿਰ ਬੇਬੇ ਬਿਨਾਂ।
ਦੇਖ ਲੈ, ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਕਿਉਂ ਲੱਗਦਾ?
ਸਹੀ ਗੱਲ ਆ ਕੋਮਲ, ਬਾਪੂ ਦਾ ਜੀ ਨਹੀਂ ਲੱਗਦਾ।
ਲੈ ਦੇਖ ਲੈ, ਤੂੰ ਵੀ ਭਾਈ ਐ ਕਹੀ ਜਾਂਦੀ ਆ, ਮੇਰਾ ਤਾਂ ਜੀ ਲੱਗਦਾ ਹੈ।
ਆਈ
ਹੌਲੀ ਤਾਂ ਬਾਹੀ ਜਾਂਦੀ ਆ, ਕਿਵੇਂ ਕਰਦੀ ਆ ਦੇਖ।
ਆ ਜੇ
ਬਾਪੂ ਪੱਟੀ ਆਂਦੀ ਵਾਲ।
ਲੈ ਦੇਖ ਲਾ।
ਚੱਲ ਕੋਈ ਨਾ, ਫਿਰ ਕੋਈ ਨਹੀਂ, ਉਹ ਵੀ ਕਹਿ ਸਕਦੇ ਆ, ਰੋ ਕੇ ਕਿਹੜਾ ਜ਼ਿਆਦਾ ਕਿਹਾ ਜਾਊ।
ਦੇਖੀ ਬਾਪੂ ਦੇ ਤਾਂ ਲੈ ਤੇਰੇ ਕਿਵੇਂ ਹੋਏ ਪਏ ਨੇ, ਉਲਝੇ ਪਏ ਨੇ ਲੈ ਵਾਲ।
ਇਹ ਫਿਰ ਹੁਣ ਬਿਮਾਰ ਹੈ ਭਾਈ, ਬਿਮਾਰ ਹੈ ਕੋਈ ਨੀ।
ਹੁਣ ਹੌਲੀ ਹੌਲੀ ਬਾਹੂੰਗੀ।
ਕਿੰਨੇ ਦਿਨ ਹੋ ਗਏ ਇਹਨੂੰ ਪਈ ਹੈ, ਦੇਖ ਲੈ। ਚੱਲ ਕੋਈ ਨੀ, ਹੌਲੀ ਹੌਲੀ ਪਾ ਦੇ ਭਾਈ, ਨਾਲੇ ਆਪਦੀ ਮਾਂ ਦਾ ਬਾਲਾ ਇਹਨੂੰ ਆਈ ਜਾਂਦਾ ਨਾ ਹੇਰ ਬਾ।
ਹੋਰ ਉਹ ਤਾਂ ਸਿਰ ਨਵਾ ਦਿੰਦੇ ਤਾਂ ਚੰਗੀ ਗੱਲ ਸੀ, ਜੇ ਬੇਬੇ ਆ ਜਾਂਦੀ ਹਨਾ ਫੇਰ ਨਵਾ ਦਾਂਗੇ। ਚੱਲ ਜਦੋਂ ਬੇਬੇ ਆ ਗਈ।
ਬੇਬੇ ਆ ਜਾਂਦੀ ਭਾਈ, ਹੈ ਤਾਂ ਚੰਗੀ ਗੱਲ ਸੀ, ਮੈਂ ਇਕੱਲਾ ਔਖਾ ਹੁੰਦਾ ਰਹਿੰਦਾ ਸਾਰਾ ਦਿਨ ਧਾਰਾਂ।
ਬੇਬੇ ਨੂੰ ਲਿਆ।
ਹਾਂ ਜੇ ਹੁਣ ਭਾਈ ਕਿਵੇਂ ਕਰੀਏ ਦੱਸੋਗਾ ਭਲਾ, ਲਿਆਵਾਂ ਕਿ
ਲੈ ਆਵਾਂਗੇ ਬਾਪੂ ਜੀ, ਲੈ ਆਵਾਂਗੇ। ਕਿਉਂ ਤੁਹਾਡਾ ਜੀ ਨਹੀਂ ਲੱਗਦਾ ਬੇਬੇ ਬਿਨਾਂ?
ਹੈ? ਸੌਰੀ ਕਮਲੀ, ਉਹੀ ਗੱਲਾਂ ਕਰਨ ਲੱਗੀ ਨਾ ਜਿਹੜੀਆਂ ਮੈਂ ਡਰਦਾ ਸੀਗਾ। ਮੈਨੂੰ ਇਸੇ ਗੱਲ ਦਾ ਹੀ ਸੀਗਾ ਵੀ ਐਂ ਆਖਣਗੇ ਬਾਪੂ ਦਾ ਜੀ ਨਹੀਂ ਲੱਗਦਾ ਮਾਮਲਾ। ਉਹ ਮੈਨੂੰ ਤਾਂ ਕੰਮ ਮੈਂ ਤਾਂ ਬੜ ਬੜ ਖਾਂਦਾ, ਮੈਂ ਉਹਦੇ ਵਾਲੇ ਕੰਮ ਵੀ ਮੈਨੂੰ ਕਰਨੇ ਪੈ ਗਏ। ਆ ਹੁਣ ਦਵਾਈ ਬੂਟੀ ਤੈਨੂੰ ਦੇ ਦਿੰਦੀ ਉਹ।
ਕੋਈ ਨਾ, ਤੇ ਹੁਣ ਮੈਂ ਕਾਹਦੇ ਵਾਸਤੇ ਆ ਰਹੀ ਹਾਂ? ਮੈਂ ਸਾਰਾ ਕੰਮ ਆਪਦਾ ਵੀ ਛੱਡਿਆ ਹੀ।
ਆਹੋ ਇਹ ਤਾਂ ਚੱਲ ਮੈਨੂੰ ਇੰਨੇ ਸੁੱਖ ਦਾ ਸਾਹ ਆ ਗਿਆ। ਲੈ ਹੁਣ ਮੈਨੂੰ ਕਹਿੰਦੀ ਤੂੰ ਬੇਬੇ ਨੂੰ ਲਿਆ, ਮੈਂ ਪਸ਼ੂਆਂ ਨੂੰ ਕੱਖ ਕਦੋਂ ਪਾਉਂਗਾ, ਮੈਂ ਤਾਂ ਉਹਨੂੰ ਲੈਣ ਵਗ ਜੂ, ਗਾਹਾਂ ਉਹ ਤਿਆਰੀ ਬੈਠੀ ਹੋਊਗਾ।
ਤੂੰ ਐ ਕਹਦੇ ਵੀ ਕੋਮਲ ਦਾ ਜੀ ਨੀ ਲੱਗਦਾ, ਤੂੰ ਆਪਦਾ ਨਾਂ ਨਾ ਲਈ।
ਹੈਂ
ਆਹੋ ਹਾਂ, ਸਹੀ ਗੱਲ ਆ ਬਾਪੂ ਆ ਵੀ। ਕੋਮਲ ਦਾ ਨਾਂ ਲੈ ਦੇ, ਕੋਮਲ ਦਾ ਨਾਂ ਲੈ ਦੇ ਵੀ ਉਹਦਾ ਜੀ ਨਹੀਂ ਲੱਗਦਾ, ਜ਼ਿਆਦਾ ਬਿਮਾਰ ਹੋ ਰਹੀ ਹੈ, ਭੱਜੀ ਆਊਗੀ ਉਹ ਤਾਂ।
ਫੇਰ ਹੈ ਤੁਹਾਡੀ ਮਰਜ਼ੀ ਹੈ। ਅੱਛਾ ਚੱਲ ਫਿਰ ਮੈਂ ਕਹਿ ਕੇ ਦੇਖ ਲੈਣਾ ਜੇ ਆਖੇ ਲੱਗ ਗਈ, ਪਰ ਮੈਨੂੰ ਤਾਂ ਲੱਗਦਾ ਕਿਤੇ ਮੇਰੇ ਨਾਲ ਲੜੀ ਨਾ ਪਵੇ ਵੀ ਮਗਰ ਨਾ
ਹੋਰ ਕਿਧਰੇ ਨਹੀਂ ਲੜਦੀ ਹੈਗੀ। ਫਿਰ ਐਂ ਕਹਦੀ ਵੀ ਤੇਰੀ ਨੂੰਹ ਨੇ ਆਖਿਆ ਜੇ ਵੀ ਆ ਜਾ ਛੇਤੀ, ਵੀ ਉਹਦੇ ਵੀ ਕੰਮ ਵਾਲੇ ਉਲਝੇ ਪਏ ਨੇ ਘਰੇ।
ਫੇਰ ਨਾ ਮੁੱਕਰ ਜੇ ਤੁਸੀਂ ਦੋਨੇ ਜਾਣੀਆਂ, ਫੇਰ ਕਿਤੇ ਮੇਰੇ ਸਿਰ ਕਹਿ ਦੋਗੇ ਕਿ ਮੇਰੇ ਬਾਪੂ ਨੇ ਕਿਹਾ ਸੀ।
ਨਹੀਂ ਮੁੱਕਰਦੀਆਂ, ਕੋਈ ਨਾ ਲੜਵਾ ਦਾਂਗੇ ਮਾੜਾ ਜਿਹਾ, ਫਿਰ ਕੀ ਹੁੰਦਾ।
ਨਹੀਂ, ਮੈਂ ਤਾਂ ਡਰਦਾ ਤੇਰੀ ਸੱਸ ਤੋਂ ਭਾਈ, ਮੈਨੂੰ ਨਾ ਫਿਰ ਤੁਸੀਂ ਮੂਹਰੇ ਕਰੋ। ਲੈ ਸੱਦਣ ਨੂੰ ਆ ਫਿਰਦੀਆਂ ਨੇ, ਠੁਣਾ ਮੇਰੇ ਸਿਰ ਭਰਦੀਆਂ ਨੇ।
ਡਰ।
ਜੀ ਤਾਂ ਤੇਰਾ ਨਹੀਂ ਲੱਗਦਾ ਹੈਗਾ, ਫਿਰ ਕਿਉਂ ਕਹਿਣਾ ਉਹਨਾਂ ਬਾਪੂ ਜਾਣ ਕੇ ਜੇ।
ਮੇਰਾ ਜੀ ਨਹੀਂ ਲੱਗਦਾ। ਜੀ ਤਾਂ ਕੰਮ ਨਹੀਂ ਲੱਗਦਾ ਇਹ ਕੰਮ ਨਾ ਜੀ ਲੱਗਣ ਨੂੰ, ਮੈਂ ਤਾਂ ਕੰਮ ਚੋਂ ਨਹੀਂ, ਮੈਨੂੰ ਤਾਂ ਬੇਲ ਮਿਲਦੀ, ਕੰਮ ਮੈਨੂੰ ਵੱਧ ਕਰਨਾ ਪੈਂਦਾ।
ਹੂੰ। ਹਾਂ, ਪਤਾ ਹੀ ਹੈ ਸਾਨੂੰ, ਨੀਂਦ ਤਾਂ ਆਉਂਦੀ ਨੀ ਤੈਨੂੰ ਰਾਤ ਨੂੰ, ਰਾਤ ਵੀ ਗੇੜੇ ਜਿਹੇ ਦੇਈ ਜਾਂਦਾ ਸੀਗਾ।
ਸੌਰੀਏ ਇਸੇ ਕਰਕੇ ਨੀਂਦ ਨਹੀਂ ਆਉਂਦੀ ਮੈਨੂੰ, ਫਿਕਰ ਵੜ ਵੜ ਖਾਂਦਾ ਵੀ ਪਸ਼ੂ ਨਾ ਕੋ ਖੁੱਲ ਜੇ ਤੇ ਕਈ ਵਾਰੀ ਬਾਹਰ ਨਾ ਖੁੱਲਾ ਰਹਿ ਜੇ। ਕਿੱਥੇ ਤਾਂ ਅੱਧੇ ਕੰਮ ਤੇਰੀ ਮਾਂ ਸੰਭਾਲ ਲੈਂਦੀ ਸੀ, ਮੈਂ ਤਾਂ ਤਾਂ ਯਾਦ ਕਰਦਾ ਉਹਨੂੰ।
ਆਹੋ, ਸੁਪਨਿਆਂ 'ਚ ਉੱਠਦਾ ਫਿਰਦਾ ਸੀਗਾ। ਰਾਤ ਹੋਕਰੇ ਦੇਈ ਜਾਵੇ ਕਿ ਕੌਣ ਆ ਲੈ, ਮੈਂ ਆਖਿਆ ਕਿਤੇ ਚੋਰ ਚੂਰ ਆ ਗਏ।
ਬਾਕੀ ਸਿਰੇ ਦੇਖ ਲੈ ਧੀਏ, ਤੂੰ ਹੀ ਕਹਿ ਦੇ ਚੱਲ ਮੈਂ ਠੀਕ ਹੈ, ਜੇ ਤੈਨੂੰ ਤਾਪ ਦੇਖਾ ਕਿੰਨਾ ਕੁ ਹੈ, ਜੇ ਮੈਂ ਵੱਧ ਕਹਿ ਦੂੰ ਵੀ ਬਾਲਾ ਚੜਿਆ ਪਿਆ। ਊਂ ਬਾਲਾ ਤਾਂ ਨਹੀਂ ਚੜਿਆ? ਬਾਲਾ ਤਾਂ ਨਹੀਂ।
ਇੰਨਾ ਤਾਂ ਚੜਿਆ ਹੋਇਆ ਬਾਪੂ।
ਉਹ ਮਾਂ ਦੇ ਫਿਕਰ ਫਿਕਰ 'ਚ ਹੀ ਚੜਿਆ ਹੋਇਆ ਜਾਂ ਫਿਰ ਵੀ ਠੀਕ ਹੈ ਨਾ।
ਕੋਮਲ ਵੀ ਆਪਣੀ ਬਾਹਲੀ ਬੋਲੜ ਜੀ ਹੈਗੀ।
ਜੇ ਦੀ ਮਾਂ ਆ ਗਈ ਫਿਰ ਠੀਕ ਹੈ, ਚੱਲ ਇਹਦੀ ਕੋਈ ਲੋੜ ਨਹੀਂ। ਚੱਲ ਫਿਰ ਚੰਗਾ,
ਆ ਦੇ ਦੇਖ, ਜਾਣ ਕੇ ਬੈਠੀ ਆ, ਫਿਰ ਹੋਇਆ ਤਾਂ ਨਾ ਕੁਝ ਨਹੀਂ ਗਾ ਇਹਨੂੰ।
ਚੱਲ ਕੋਈ ਨਹੀਂ, ਕੋਈ ਨਹੀਂ, ਲਿਆਉਣਾ ਮੈਂ ਤੇਰੀ ਮਾਂ ਨੂੰ ਫਿਰ, ਠੀਕ ਹੈ। ਮੈਂ ਕਹਿ ਦਿੰਦਾ ਵੀ ਚਲੋ ਭਾਈ ਇਹਨੂੰ ਛੱਡ, ਤੇਰੇ ਮਾਮੇ ਨੂੰ ਕਹਿ ਦੂਗੀ, ਉਹ ਛੱਡ ਜੂ, ਤੇਰਾ ਮਾਮਾ ਛੱਡ ਜੂਗਾ, ਉਹਨੂੰ ਕਹਿ ਦਿਆਂਗੇ। ਹੈਂ ਚੱਲ
ਹਾਂ, ਹੁਣ
ਫੋਨ ਲਾ ਵੀ ਲੈ, ਮੈਂ ਕਿਹਾ ਚੱਕ ਤਾਂ ਆਏ ਰੱਖਿਆ, ਜਿਵੇਂ ਹੁਣ ਲਾ ਦੂਗਾ ਨੰਬਰ ਬਾਪੂ, ਦੇਖੀ ਲੈ।
ਉਹੀ ਤਾਂ ਬਈ ਮੈਨੂੰ ਥੋੜਾ ਜਿਹਾ ਹਿਸਾਬ ਹੈ।
ਲੈ ਮੈਂ ਲਾ ਕੇ ਲੈ
ਹੈਂ
ਫੋਟੋਆਂ ਹੀ ਦੇਖੀ ਜਾਂਦਾ ਗਾ।
ਮੈਂ ਲਾ
ਚੱਲ ਚੰਗਾ ਭਾਈ, ਲਾ ਲਓ ਫਿਰ, ਕਿਉਂ ਤੁਸੀਂ ਛੇਤੀ ਲਾ ਲਓਗੇ। ਚੰਗਾ
ਕਹਿ ਦੇ ਨੀ ਕੋਮਲ ਉਹਨੂੰ, ਬੇਬੇ ਨੂੰ ਆ ਜੂਗੀ, ਉਹ ਵੀ ਜਾ ਕੇ ਬਹਿ ਗਈ।
ਚੱਲ ਕੋਈ ਨਹੀਂ। ਪਹਿਲੀ ਗੱਲ ਤਾਂ ਫੋਨ ਮੈਨੂੰ ਤਾਂ ਲੱਗਦਾ ਫੋਨ ਹੀ ਨਹੀਂ ਚੱਕਣਾ।
ਹੋਰ ਕੀ ਹੈਗਾ, ਮਸੀਂ ਜੀ ਲਾ ਰੱਖਿਆ ਪੇਕੇ ਜਾ ਕੇ ਉਹਨੇ ਤਾਂ ਆਪ।
ਘੰਟੀ ਤਾਂ ਬਾਗੀ।
ਚੱਕੂਗੀ।
ਹਾਂ, ਘੰਟੇ ਤੱਕ ਲੈ 2-3 ਘੰਟੇ ਬਾਕੀ, ਹੁਣ ਤਾਂ ਚੱਕੀ ਲੱਗੀ।
ਉਹ ਜੁੱਟੀਆਂ ਜਿਹੀਆਂ ਵਾਲੀਆਂ ਪੈ ਰਹੀਆਂ ਤੇਰੇ।
ਭਾਬੀ, 2-3 ਦਿਨ ਹੋ ਗਏ ਪਈ ਨੂੰ ਮੈਨੂੰ ਤਾਂ।
ਹੋਰ।
ਹੈਲੋ, ਉਹ ਭਾਗਵਾਨੇ, ਠੀਕ ਠਾਕ ਹੈ?
ਖੜ ਜਾ ਖੜ ਜਾ।
ਲੈ ਮੈਨੂੰ ਪਹਿਲਾਂ ਪਤਾ ਸੀ ਵੀ ਚੱਕੂ ਤਾਂ ਫਿਰ ਵੀ ਭਾਗਵਾਨ ਹੀ ਫੋਨ ਚੱਕੂ। ਆ ਲੈ ਕਰ ਲੈ ਆਪਦੀ ਲਾਡਲੀ ਨਾਲ ਗੱਲਾਂ।
ਹੈਲੋ।
ਜੀ ਨਹੀਂ ਲੱਗਦਾ, ਦੁੱਧ ਪੀ ਲੈ, ਸੱਦ ਲੈ ਉਹਨੂੰ, ਭੁੱਖ ਲੱਗ ਰਹੀ ਹੈ ਇਹਨੂੰ।
ਆਹੋ
ਹੈਲੋ ਮੰਮੀ, ਆ ਜਾ ਛੇਤੀ।
ਲੈ
ਹਾਂ।
ਆ ਜਾਣਾ ਬੇਬੇ ਛੇਤੀ ਆ, ਰੋਈ ਜਾਂਦੀ ਹੈਗੀ।
ਹੋਰ ਬੁਖਾਰ ਹੋਇਆ ਪਿਆ।
ਨਾ ਸਿੱਧੇ ਹੀ ਕਹਿੰਦੇ ਨਾ ਵੀ ਮੇਰਾ ਜੀ ਨਹੀਂ ਲੱਗਦਾ।
ਬਾਪੂ ਤਾਂ ਚਾਹ ਵੀ ਨੀ ਦਿੰਦਾ ਕਰਕੇ।
ਦੇਖ ਲੈ, ਨਾਲੇ ਮੈਂ ਕਿਹੜੇ ਵੇਲੇ ਦਾ ਉੱਠ ਕੇ ਪਹਿਲਾਂ ਪਹਿਲਾਂ ਚਾਹ 4 ਵਜੇ ਧਰੀ ਐ, ਉਹ ਤਾਂ ਪਸੰਦ ਹੀ ਨਹੀਂ ਆਈ ਇਹਦੇ ਕਿ ਬੇਹੀ ਹੋਊਗੀ। ਲੈ
ਨਖਰੇ ਵਾਲੇ ਕਰਦੀ ਆ ਆਪਣੀ ਕੋਮਲ।
ਪਾਣੀ ਜਿਹਾ ਦੇਤਾ ਫੜਾ ਕੇ।
ਲੈ ਦੇਖ ਲੈ, ਪਾਣੀ ਸੀਗਾ ਉਹ, ਇਹਨਾਂ ਦਾ ਦੁੱਧ ਪਾਇਆ ਸੀ ਉਹ ਚ।
ਹੁਣ ਤਾਂ ਆ ਜਾਏਗੀ, ਭੱਜੇ ਆਏਗੀ ਹੁਣ ਤਾਂ ਆਪਦੀ ਧੀ ਦੇ ਉਹਦੇ ਚ ਆ ਜਾ, ਆ ਜਾ ਕਰਾਂ। ਹੁਣ ਮੈਂ ਫੋਨ ਕਰਦਾ, ਉਹ ਤੁਸੀਂ ਪੁੱਛ ਲਓ।
ਮਾਮੇ ਹੋਰੀ ਠੀਕ ਨੇ, ਪੁੱਛ ਲਾ ਹੁਣ।
ਚੱਲ ਮੈਂ ਤੈਨੂੰ ਫੋਨ ਕਰਤਾ, ਠੀਕ ਹੈ। ਹੁਣ ਆ ਲੈ ਭਾਈ ਤੂੰ ਪੁੱਛ ਲੈ, ਮਾਮਿਆਂ ਨੂੰ ਪੁੱਛ ਲੈ, ਉਹ ਨਾ ਰਹਿ ਗਿਆ ਹੁਣ।
ਹੈਲੋ, ਸਤਿ ਸ੍ਰੀ ਅਕਾਲ ਬੇਬੇ। ਹਾਂ ਹਾਂ ਬੇਬੇ ਠੀਕ ਹੈ। ਹੋਰ ਫਿਰ ਮੈਂ ਇੱਧਰ ਆ ਗਈ ਹੁਣ, ਬਾਪੂ ਕਹਿ ਆਇਆ ਸੀਗਾ, ਕਹਿੰਦਾ ਕੋਮਲ ਬਿਮਾਰ ਹੋ ਰਹੀ ਹੈਗੀ, ਕਹਿੰਦਾ ਤੇਰੀ ਬੇਬੇ ਤਾਂ ਕਹਿੰਦਾ ਉੱਥੇ ਵਗ ਗਈ। ਤੇ ਹੋਰ ਮਾਮੇ ਹੋਰੀ ਠੀਕ ਨੇ ਬੇਬੇ ਸਾਰੇ? ਅੱਛਾ, ਚੱਲ ਵਧੀਆ। ਹੈਂ, ਉਹਨੂੰ ਵੀ ਬੁਖਾਰ ਹੋਇਆ ਪਿਆ?
ਹੋਰ ਆ ਤੂੰ ਇੱਥੋਂ ਹੀ ਲੈ ਗਈ ਹੋਵੇਂਗੀ ਕੋਮਲ ਵਾਲਾ ਬੁਖਾਰ, ਉੱਥੇ ਜਾ ਕੇ ਉਹਨਾਂ ਨੂੰ ਚੜ ਗਿਆ। ਚੱਲ ਚੰਗਾ, ਹੁਣ ਤੂੰ ਛੇਤੀ ਮੁੜਿਆ ਨਾਲੇ। ਆ ਦੇਖ ਲੈ ਕਿਵੇਂ ਕਰੀ ਜਾਂਦੀ ਆ, ਲੈ ਸਿਰ ਵਾਹੀ ਜਾਂਦੀ ਕਿ ਆ ਕੇ ਜੁੱਤੀਆਂ ਪੱਟੀ ਜਾਂਦੀ ਆ, ਕਿਤੇ ਜੁੰਡੇ ਪੱਟਦੀ ਆ ਮੇਰੇ।
ਨਾਲੇ ਮੈਂ ਨਹੀਂ ਕਹਿੰਦਾ, ਇਹੀ ਕਹਿੰਦੀਆਂ ਨੇ। ਮੈਂ ਤਾਂ ਕਹਿੰਦਾ ਸੀ ਮੈਂ 10 ਦਿਨ ਲਾਇਆ ਹਜੇ, ਮੈਂ ਤਾਂ ਸੌਖਾ ਹੁੰਦੇ ਦਾ ਜਿੱਦੇ ਦੀ ਤੂੰ ਗਈ ਹੋਈ ਆ।
ਆ ਸੁਣੀ ਜਾਂਦਾ ਬੇਬੇ, ਦੇਖ ਲੈ, ਜਾਣ ਕੇ ਕਹਿੰਦਾ ਜੀ ਤਾਂ ਬਾਪੂ ਦਾ ਹੀ ਨਹੀਂ ਲੱਗਦਾ ਹੈਗਾ, ਜਾਣ ਕੇ ਬਿੰਦੇ ਬਿੰਦੇ ਕਹਿ ਦਿੰਦਾ ਸਾਨੂੰ ਆ ਕਿ ਤੇਰੀ ਬੇਬੇ ਨੂੰ ਕਹਿ ਦੋ ਕਿ ਆ ਜੂਗੀ।
ਆਹੋ, ਹਾੜੇ ਕੌਣ ਕੱਢਦਾ? ਹਾੜੇ ਤਾਂ ਤੁਸੀਂ ਕੱਢਦੇ। ਮੈਂ ਤਾਂ ਕਹਿੰਦਾ ਲਾਇਆ 10 ਦਿਨ ਲਾਇਆ ਨਹੀਂ।
ਕਹੀ ਜਾਂਦੀ ਆ, ਬੇਬੇ ਨੂੰ ਪਤਾ ਹੀ ਆ ਤੂੰ ਹੀ ਸਾਦਾ ਹੋਵੇਂਗਾ, ਇਹ ਤਾਂ ਲੜਾਈ ਬਿਨਾਂ ਜੀ ਨਹੀਂ ਲੱਗਦਾ। ਕਹਿੰਦਾ ਅੱਜ ਮੈਂ ਲੜਿਆ ਨਹੀਂ ਹੈਗਾ ਗਾ। ਹਾਂ ਆ ਜਾ, ਆ ਜਾ, ਰੋਟੀ ਨਹੀਂ ਹਾਜ਼ਮ ਆਉਂਦੀ ਬੇਬੇ ਇਹਦੇ, ਛੇਤੀ ਆ ਜਾ। ਆਉਣੀ ਆ ਕਹਿੰਦੀ, ਉਹ ਆਪ ਹੀ ਕਹੀ ਜਾਂਦੀ ਵੀ ਇਹਦਾ ਜੀ ਨਹੀਂ ਲੱਗਦਾ, ਕਹਿੰਦੀ ਫਿਰ ਇੱਥੇ ਮੇਰੇ ਨਾਲ ਖਾਂਦਾ ਵਾ।
ਚੱਲ ਚੰਗਾ, ਐ ਕਰੋ, ਲੈ ਆ ਫੋਨ ਫੜਾਓ ਮੇਰਾ, ਮੈਂ ਤਾਂ ਜਾਵਾਂ ਪਸ਼ੂਆਂ ਨੂੰ ਦੇਖਾਂ।
ਹਾਂ, ਮੈਂ ਦੇਖੂੰਗੀ।
ਚੰਗਾ ਪੁੱਤ, ਬਾਹਲਾ ਨਾ ਫਿਰ ਉਹ ਕਰਦੀ। ਚੰਗਾ, ਮੈਂ ਪਸ਼ੂਆਂ ਨੂੰ ਪੱਠੇ ਪਾ ਦਿਆਂ, ਨਾਲ ਪਾਣੀ ਪਿਆ।
ਆਹੋ, ਨਾਲੇ ਉੱਥੇ ਐ ਨਹੀਂ ਪਤਾ ਤੂੜੀ ਚ ਡੇ ਗਿਆ ਮੈਂ, ਕਿੰਨੀ ਕਿੰਨੀ ਤੂੜੀ ਫਸੀ ਪਈ ਆ ਉਹਦੇ ਚ, ਮੋਬਾਈਲ ਜੇ ਚ, ਅੱਧੀ ਤਾਂ ਗੀਜੇ ਚ ਹੀ ਪਾ ਲਿਆਉਂਦਾ।
ਨੂੰ ਫੋਨ ਕਰਤਾ ਨਾਲੇ ਆ ਜੀ।
ਬਾਪੂ ਨਾ ਤੂੰ ਇੱਥੇ ਆ ਕੇ ਬਹਿ ਗਿਆ ਹੈ, ਤੇ ਹੁਣ ਤੂੰ ਬੇਬੇ ਨੂੰ ਲੈ ਆਣਾ।
ਹਾਂ ਭਾਈ, ਉਹ ਫੋਨ ਕਰਤਾ ਦਿੱਤਾ ਭਾਈ, ਆਹ ਮਾੜਾ ਮੋਟਾ ਉਹਨੂੰ ਸੋਚਣ ਦੇ ਤਾਂ ਸਹੀ। ਨਾਲੇ ਉਹਨੇ ਤਾਂ ਹਜੇ ਗੱਲ ਹੀ ਨਹੀਂ ਕਹੀ ਆਉਣ ਜਾਣ ਦੀ ਵੀ ਕੁੜੀ ਬਿਮਾਰ ਹੈ, ਵੀ ਦੱਸ ਤੂੰ ਉਹਦੀ ਪਹਿਲੀ ਗੱਲ ਤਾਂ ਉਹਦੀ ਭੱਜਣਾ ਸੀ ਉਹਨੇ, ਪਰ ਉਹਨੇ ਹਜੇ ਕੋਈ ਗੱਲ ਨਹੀਂ ਕਰੀ।
ਨਾਲੇ ਉਹ ਹਜੇ ਨਹੀਂ ਆਉਂਦੀ ਹੈਗੀ, ਤੈਨੂੰ ਪਤਾ ਤਾਂ ਹੈਗਾ ਪੇਕੇ ਗਈ ਆ ਅਗਲੀ, ਐਂ ਕਿਵੇਂ ਆਜੂ ਛੇਤੀ ਪੇਕਿਆਂ ਤੋਂ।
ਓਏ ਉਹ ਤਾਂ ਗੱਲ ਠੀਕ ਹੈ ਭਾਈ, ਪਰ ਹੁਣ ਔਖਾ ਬਹੁਤ ਹੈ। ਉਹ ਤਾਂ ਪੇਕੇ ਗਈ ਹੈ, ਸਹੀ ਗੱਲ ਹੈ ਤੇਰੀ। ਹਾਂ।
ਨਾਲੇ ਤੈਨੂੰ ਵੀ ਬਾਪੂ ਪਤਾ ਹੀ ਹੈ, ਜਦੋਂ ਵਗ ਜਾਂਦੀਆਂ ਨੇ ਨਾ ਪੇਕੇ ਤੇ ਫਿਰ ਮੁੜ ਕੇ ਆਉਂਦੀਆਂ ਨਹੀਂ ਹੈਗੀਆਂ ਛੇਤੀ।
ਮੈਂ ਤਾਂ ਕਹਿੰਦਾ ਵਧੀਆ ਭਾਈ, ਆ ਹੁਣ 4-5 ਦਿਨ ਹੋ ਗਏ ਤੇਰੀ ਬੀਬੀ ਨੂੰ ਗਈ ਨੂੰ, ਤੇ ਘਰ 'ਚ ਸ਼ਾਂਤੀ ਹੈ।
ਹਾਂ। ਅੱਛਾ, ਸ਼ਾਂਤੀ ਹੈ ਕਿ ਦਿਲ ਨਹੀਂ ਲੱਗਦਾਗਾ?
ਨਹੀਂ ਭਾਈ, ਤੂੰ ਤਾਂ ਤੂੰ ਦੇਖ, ਤੇਰੀ ਸੋਚਣੀ ਅੱਡ ਹੈ।
ਹਾਂ।
ਮੈਂ ਤਾਂ ਕਹਿੰਦਾ ਜਦ ਦੀ ਉਹ ਗਈ ਹੈ ਵਿੱਚ ਕੇ 4 ਦਿਨ ਸੌਖੇ ਲੰਘ ਰਹੇ ਆ। ਨਹੀਂ ਹੁਣ ਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਤੂੰ ਤੂੰ ਮੈਂ ਮੈਂ ਕਰਦੀ ਮੇਰੇ ਨਾਲ।
ਆਹੋ ਆਹੋ, ਕਿੰਨੇ ਕੁ ਵਾਰੀ ਲੜਾਈ ਹੁੰਦੀ, ਮੈਨੂੰ ਲੱਗਦਾ ਨਾ ਬਾਪੂ ਤੇਰੀ ਜੀਭ ਤੇ ਖੁਰਕ ਹੋਈ ਜਾਂਦੀ ਹੈਗੀ ਲੜਾਈ ਦੀ।
ਹਾਂ, ਕਿਵੇਂ ਕਾਹਤੋਂ? ਨਹੀਂ ਨਹੀਂ, ਮੈਂ ਤਾਂ ਤੇਰੀ ਸੱਸ ਦੀ ਗੱਲ ਕਰਦਾ ਵੀ ਹੁਣ ਨੂੰ 7 ਵਾਰੀ ਲੜੀ ਹੁੰਦੀ, ਸ਼ੁਕਰ ਹੈ ਬੈਠੀ ਰਹੇ 4-5 ਦਿਨ ਹੋਰ।
ਹਾਂ ਹਾਂ, ਨਾਲੇ ਹੈ ਇੱਧਰ ਜੇ ਮੂੰਹ ਕਰਕੇ ਹੱਸਦਾ ਜੇ ਹੈਗਾ।
ਉਹ ਭਾਈ ਤੁਹਾਡੀਆਂ ਗੱਲਾਂ ਤੋਂ ਹਾਸੀ ਆਉਂਦੀ ਹੈ ਵੀ ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੀਆਂ ਜਿਹੜੀਆਂ ਨਹੀਂ ਕਰ।
ਕਿਉਂ ਗੱਲਾਂ ਕਾਹਤੋਂ ਇਹ ਜੇ ਕਰਦੇ, ਸਾਨੂੰ ਪਤਾ ਹੀ ਹੈਗਾ ਵੀ ਤੁਸੀਂ ਤਾਂ ਬਿੰਦ ਚ ਲੜ ਪੈਂਦੇ ਹੋ, ਬਿੰਦ ਚ ਇਕੱਠੇ ਹੋ ਜਾਂਦੇ ਹੋਗੇ। ਹੁਣ ਤੇਰਾ ਜੀਣ ਲੱਗਦਾ ਤਾਂ ਹੀ ਕਹਿਣਾਗਾ ਤੂੰ ਵਾਰੀ ਵਾਰੀ ਬੇਬੇ ਦਾ ਨਾਂ ਲੈ ਦਿੰਦਾ ਲੈ।
ਚੱਲ ਫਿਰ ਕੋਈ ਨਹੀਂ ਭਾਈ, ਘਰ ਦੇ ਵਿੱਚ ਲੜਾਈਆਂ ਝਗੜੇ ਵੀ ਹੁੰਦੇ ਰਹਿੰਦੇ ਆ। ਜੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ। ਉਹ ਗੱਲ ਇਹੀ ਤਾਂ ਕਰਦਾ ਵੀ ਹੁਣ 4 ਦਿਨਾਂ ਦੀ ਗਈ ਹੈ, ਨਾ ਭਾਂਡਾ ਖੜਕਦਾ ਨਾ ਕੋਈ ਟੀਂਡਾ ਖੜਕਦਾ, ਵਧੀਆ ਠੀਕ ਹੈ, ਸੌਖਾ ਸੁੱਖ ਦਾ ਸਾਹ ਆਉਂਦਾ।
ਹਾਂ।
ਆ ਗੱਲ ਕਰ, ਕੁੜੀ ਕੰਨੀ ਦੇਖ ਕੇ ਮੈਨੂੰ ਐ ਲੱਗਦਾ ਵੀ ਲਿਆਵਾਂ ਮੈਂ ਉਹਨੂੰ।
ਅੱਛਾ ਅੱਛਾ, ਆਦੇ ਆਦੇ ਤਾਂ ਹੀ ਤਾਂ ਤੂੰ ਕਹਿਣਾਗਾ ਕੁੜੀ ਦਾ ਨਾਂ ਕਿ ਲਈ ਜਾਂਦਾ ਗਾ ਵਿੱਚ। ਹਾਂ, ਤੇਰਾ ਆਪ ਦਾ ਦਿਲ ਕਰਦਾ ਵੀ ਮੈਂ ਲੈ ਕੇ ਆਵਾਂ ਛੇਤੀ ਉਹਨੂੰ।
ਨਹੀਂ ਨਹੀਂ, ਜੇ ਮੈਂ ਕੁੜੀ ਕੰਨੀ ਦੇਖਦਾ ਤਾਂ ਮੇਰਾ ਜਾਣ ਨੂੰ ਜੀ ਕਰਦਾ ਵੀ ਮੈਂ ਲਿਆਵਾਂ ਛੇਤੀ। ਇਹ ਮੈਨੂੰ ਕਹਾਲ ਤਾਂ ਹੈਗੀ ਐ ਥੋੜੀ ਜੀ। ਗੱਲ ਕਰ ਵੀ ਜੇ ਮੈਂ ਉਧਰ ਦੇਖਦਾ ਤਾਂ ਸੁੱਖ ਦਾ ਸਾਹ ਹੈ।
ਨਾਲੇ ਹਜੇ ਨਹੀਂ ਆਉਂਦੀ ਗੀ ਉਹ, ਕਹੀ ਜਾਂਦੀ ਸੀ, ਕਹਿੰਦੀ ਤੇਰਾ ਮਾਮਾ ਕਹਿੰਦਾ ਸੀ 2-4 ਦਿਨ ਹੋਰ ਲਾ ਜਾ, ਵੀ ਤੂੰ ਕਿਹੜਾ ਰੋਜ਼ ਹੀ ਆਉਣੀ ਆ।
ਤੈਨੂੰ ਕਿਹਾ?
ਹਾਂ,
ਲੈ ਦੇਖ ਲੈ, ਮੈਨੂੰ ਕਹਿੰਦੀ ਸੀ ਮੈਂ ਆ ਜੂ ਜਲਦੀ।
ਤੇ ਮੈਂ ਜਦੋਂ ਗੱਲ ਆਦੇ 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 ਦੇਖੀ ਦੇਖੀ ਕਿਵੇਂ ਕਰਦਾ।
ਹੋਰ ਭਾਈ, ਮੈਨੂੰ ਤਾਂ ਕਿਹਾ ਉਹਨੇ ਵੀ ਮੈਂ ਆਉਂਗੀ।
ਚੱਲ ਕੋਈ ਨਹੀਂ, ਤੈਨੂੰ ਸਾਰੀ ਦੱਸਤੀ ਹੋਊ। ਚੱਲ ਕੋਈ ਨੀ।
ਮੈਂ ਦੁਬਾਰੇ ਲਾ ਕੇ ਫੋਨ ਪੁੱਛੂੰਗੀ ਕੋਈ ਨਾ ਬੇਬੇ ਨੂੰ।
ਚੱਲ
ਮੈਂ ਕਿਹਾ ਬਾਪੂ ਦਾ ਜੀ ਨਹੀਂ ਲੱਗਦਾ, ਛੇਤੀ ਲੜ ਪਾ ਇਹਦੇ ਨਾਲ ਆ ਕੇ ਤੂੰ।
ਨਾ ਚੰਗਾ, ਹੁਣ ਮੈਂ ਲੈਣ ਵਗ ਜਾ, ਜੇ ਮੈਂ ਲੈਣ ਵਗ ਗਿਆ ਤੇ ਮੇਰੇ ਪਸ਼ੂ
ਹਾਂ ਚੱਲ ਊਂ ਤਾਂ ਵਧੀਆ ਹੀ ਹੋ ਗਿਆ, ਛੇਤੀ ਆ ਜੇ ਤਾਂ ਵਧੀਆ ਹੋ ਜੇ। ਮੇਰੇ ਵੀ ਸਾਰੇ ਕੰਮ ਨਾ ਉਧਰ ਉਲਝੇ ਪਏ ਨੇ, ਮੈਂ ਕੀ ਕਰਾਂ? ਮੈਂ ਤਾਂ ਕਿੰਨੇ ਦਿਨ ਹੋ ਗਏ ਹੁਣ ਇੱਧਰ ਹੀ ਬੈਠੀ ਹੈਗੀ।
ਫੇਰ ਨਾਲੇ ਆਪ ਮੈਂ ਤਾਂ ਤਾਂ ਹੀ ਕਹਿਣਾ ਵੀ ਦੇਖ, ਤੁਸੀਂ ਉਹ ਗੱਲਾਂ ਨਾ ਸੋਚੋ, ਮੈਂ ਲਈ ਆਵਾਂ ਤੇਰੀ ਮਾਂ ਨੂੰ, ਚੰਗੇ ਰਹਾਂਗੇ।
ਹੁਣ ਨਹੀਂ ਆਉਂਦੀ ਹੈਗੀ, ਹੁਣ ਕਿੱਧਰ ਭੱਜ ਦਾਂਗਾ ਉਹਨੂੰ ਲੈਣਾ।
ਚੱਲ ਕੋਈ ਨੀ।
ਕੋਈ ਨਾ ਬਾਪੂ, ਫੋਨ ਕਰ ਲਾਂਗੇ ਦੁਬਾਰੇ, ਪੁੱਛ ਲਾਂਗੇ ਵੀ ਕਦੋਂ ਕੁ ਆਊਗੀ, ਕੀ ਪਤਾ ਆਪੇ ਆ ਜੂਗੀ।
ਆਹੋ ਨਾ ਇੱਥੇ
ਨਾਲੇ ਆਧਾਰ ਕਾਰਡ ਵਾਲੀ ਬੱਸ ਤੂੰ ਜ਼ਰੂਰੀ ਕਿਰਾਇਆ ਲਾਉਣਾ ਗਾ।
ਆ ਠੀਕ ਹੈ, ਖਬਰ ਹੈ ਕੱਲ ਨੂੰ ਪਹਿਲੀ ਬੱਸ ਚੜਾ ਦੇਣਾ ਉਹ। ਹਾਂ
ਆਹੋ ਹੁਣ 52 ਸੀਟੜ ਹੋ ਗਈਆਂ, ਨਾਲੇ ਸਵੇਰੇ ਸਵੇਰੇ ਸਦੇਹਾ ਆ ਜੂਗੀ, ਉਹਨੂੰ ਪਤਾ ਹੀ, ਉਹ ਤਾਂ ਬਥੇਰੀ ਹੁਸ਼ਿਆਰ ਹੈਗੀ।
ਚੱਲ ਕੋਈ ਨਹੀਂ, ਤੂੰ ਇੱਕ ਅੱਧੀ ਵਾਰ ਫੋਨ ਕਰਦੀ ਭਾਈ, ਤੂੰ ਵੱਡੀ ਨੂੰਹ ਹੈ ਮੇਰੀ, ਤੇ ਮੈਨੂੰ ਪਸ਼ੂ ਦੇਖ ਪਸ਼ੂ ਕੋਲ ਜਾਣ ਦੇ, ਧਾਰਾਂ ਧੁਰਾਂ ਕੱਢਣ ਦਾ ਟਾਈਮ ਹੋਈ ਜਾਂਦਾ ਜ਼ਿਆਦੇ।
ਬਾਪੂ ਤੜਕੇ ਕੀ ਖਾ ਲੈਣਾ ਤੂੰ?
ਮੈਂ
ਹਾਂ ਸਾਨੂੰ ਵੀ ਦੇ ਦਿਆ ਕਰ ਭੋਰਾ, ਮੇਰਾ ਤਾਂ ਸਿਰ ਜਾ ਇੰਨਾ ਦਰਦ ਕਰੀ ਜਾਂਦਾ।
ਆ
ਕੀ ਖਾਣਾ ਹੁੰਨਾ ਗਾ?
ਜੇ ਮੈਂ ਤੁਹਾਨੂੰ ਇਹ ਦੱਸਦਾ ਨਾ ਮੈਂ ਕੀ ਖਾਣਾ ਹੁੰਦਾ, ਫਿਰ ਤੁਸੀਂ ਹੈਰਾਨ ਹੋ ਜਾਓਗੇ, ਨਾਲੇ ਫਿਰ ਮੇਰੇ ਤੋਂ ਡਰਨ ਵੀ ਲੱਗ ਜਾਓਗੇ ਥੋੜਾ ਥੋੜਾ।
ਹੈਂ, ਇਹੋ ਜਿਹੀ ਕਿਹੀ ਚੀਜ਼ ਆ ਬਾਪੂ?
ਹਾਂ
ਦਿਖਾਈ ਦੇਖਾ ਜੇਬ 'ਚ।
ਐ ਨਹੀਂ ਮੈਂ ਖਾਂਦਾ, ਮੈਂ ਤੈਨੂੰ ਦੱਸਾਂ ਐ ਸਾਰਿਆਂ ਦੇ ਸਾਹਮਣੇ ਇੱਥੇ।
ਆਹੋ ਜੇਬ 'ਚ ਗੀਜੇ ਜਿਹੇ 'ਚ ਦੇਖਾ ਬਾਪੂ।
ਤੂੰ ਫਿਰ ਭਾਈ ਗੱਲ ਸੁਣ, ਤੂੰ ਸਮਝ ਤੋਂ ਕੰਮ ਲੈ, ਐ ਨਾ ਕੰਮ ਕਰ, ਜੇ ਹੱਥ ਪਾਉਣ ਦਾ ਕੋਈ ਤੇਰਾ ਆਈਡੀਆ ਨਹੀਂ ਬਣਦਾ ਭਾਈ।
ਨਾ ਬਾਪੂ ਫਿਰ ਹੁਣ ਤੂੰ, ਮੈਂ ਤਾਂ ਤੁਹਾਡੇ ਕੁੜੀਆਂ ਵਰਗੀ ਹੈਗੀ, ਤੁਸੀਂ ਕਿਹੜਾ ਮੈਨੂੰ ਕਦੇ ਨੂੰਹ ਸਮਝ ਆਪਦੀ ਧੀ ਦਾ ਬਣਾਇਆ ਹੋਇਆ।
ਠੀਕ ਹੈ, ਫਿਰ ਹੈ ਤਾਂ ਤੂੰ ਨੂੰਹ ਹੀ, ਭਾਵੇਂ ਕੁੜੀਆਂ ਵਰਗੀ ਐ, ਵੱਖਰੀ ਗੱਲ ਐ, ਰਹੇਗੀ ਤਾਂ ਨੂੰਹ ਹੀ, ਪਰ ਤੂੰ ਨੂੰਹ ਬਣ ਕੇ ਰਹਿ ਭਾਈ।
ਹਾਂ
ਤੇ ਗੱਲ ਸੁਣ, ਸਾਰਾ ਹਿਸਾਬ ਕਿਤਾਬ ਨਹੀਂ ਮੈਂ ਤੈਨੂੰ ਦੱਸ ਸਕਦਾ ਮੈਂ ਕੀ ਖਾਣਾ, ਇਹ ਤਾਂ ਤੇਰੀ ਮਾਂ ਨੇ ਨਹੀਂ ਪੁੱਛਿਆ ਕਦੇ, ਤੂੰ ਕਿਉਂ ਪੁੱਛਦੀ ਐ?
ਲੈ ਦੇਖੀ ਬਾਪੂ, ਐਂ ਕਾਹਤੋਂ ਕਰਦਾ ਹੁੰਨਾ ਗਾ? ਮੇਰੇ ਤਾਂ ਸਿਰ ਜਿਹਾ ਦਰਦ ਹੋ ਜਾਂਦਾ, ਮੈਂ ਤਾਂ ਐਂ ਦੇਖਦੀ ਸੀ ਵੀ ਗੋਲੀ ਗੋਲੀ ਹੋਊਗੀ ਤੇਰੇ ਕੋਲੇ ਜੇਬ 'ਚ ਕੋਈ।
ਅੱਛਾ ਫਿਰ ਜੇ ਹੁਣ ਤੂੰ ਪੁੱਛਦੀ ਐ ਨਾ ਵੀ ਤੂੰ ਕੀ ਖਾਣਾ, ਮੈਂ ਤਾਂ ਦਿਮਾਗ ਖਾਨਾ ਬੰਦੇ ਦਾ, ਤੈਨੂੰ ਪਤਾ ਤਾਂ ਹੈ। ਹੋਰ ਮੈਂ ਖਾਣਾ, ਮੈਂ ਦਿਮਾਗ ਖਾ ਜਾਣਾ ਬੰਦੇ ਦਾ, ਆਪੇ ਫਿਰ ਇੱਥੋਂ ਪਾਸਾ ਵੱਟ ਜਾਂਦਾ ਅਗਲਾ।
ਵੇ ਚੰਗਾ ਬਾਪੂ, ਭਾਗ ਜਾ ਜਾ, ਨੀਰਾ ਨੂਰਾ ਪਾ ਲਾ ਉਹਨਾਂ ਨੂੰ ਮੱਝਾਂ ਨੂੰ।
ਪਸ਼ੂ ਮੇਰੇ, ਮੈਂ ਤਾਂ ਇਹੀ ਕਹਿਣਾ, ਪਰ ਮੈਂ ਤਾਂ ਲੈਣ ਤਾਂ ਤੇਰੀ ਮਾਂ ਨੂੰ ਜਾਣਾ ਸੀ, ਹੁਣ ਮੇਰੇ ਪਸ਼ੂਆਂ ਦਾ ਵੀ ਮੈਨੂੰ ਫਿਕਰ ਬੜ ਬੜ ਮਾਰਦਾ।
ਇਹ ਤਾਂ ਨਾ ਬੇਬੇ ਵਾਲੀ ਰੀਲ ਚੜੀ ਪਈ ਹੈਗੀ ਦਿਮਾਗ ਤੇ।
ਚੰਗਾ।
ਊਂ ਤਾਂ ਬਾਪੂ ਵਧੀਆ ਗਾ ਨਾ, ਸਹੀ ਗੱਲ ਆ। ਮੈਨੂੰ ਤਾਂ ਨਾ ਉਹਦੇ ਪਿੰਡ ਵਾਲਾ ਬਾਪੂ ਨੀ ਯਾਦ ਆਉਂਦਾ ਜਦੋਂ ਆ ਬਾਪੂ ਕੋਲੇ ਬੈਠ ਜਾਂਦੀ ਆ ਮੈਂ। ਮੈਨੂੰ ਤਾਂ ਲੱਗਦਾ ਹੀ ਨਹੀਂ ਵੀ ਇਸ ਘਰ ਦੀ ਮੈਂ ਨੂੰਹ ਆ। ਮੈਨੂੰ ਤਾਂ ਧੀਆਂ ਵਾਂਗੂ ਰੱਖਦੇ ਨੇ। ਬੇਬੇ ਥੋੜੀ ਜਿਹੀ ਕੱਬੀ ਐ, ਉਹ ਬੋਲ ਜਾਂਦੀ ਆ ਮੈਨੂੰ।